ਮੈਂ ਪਤੰਗ ਲੈਣਾ ਆਇਆ।
ਤੁਹਾਡਾ ਫੋਨ ਕਿੱਥੇ ਹੈ? ਇੱਕ ਮਿੰਟ ਖੜ ਜਾ। ਤੁਹਾਡਾ ਫੋਨ ਕਿੱਥੇ ਹੈ?
ਪਤੰਗ ਲੈਣਾ ਆਇਆ, ਦੱਸ ਯਾਰ, ਇਹਨਾਂ ਚੋਰਾਂ ਨੂੰ ਬਣਾਵੇ।
ਸਾਰੇ ਇਕੱਠੇ ਹੀ ਬੈਠੇ ਆ ਯਾਰ, ਗਾਹਕੀ ਕਰ ਰਹੇ ਯਾਰ।
ਤੁਹਾਡਾ ਫੋਨ ਕਿੱਥੇ ਹੈ?
ਮੇਰਾ ਫੋਨ ਇਹਨਾਂ ਕੋਲ ਹੈ।
ਦੇਖੀ ਜਾਂਦੇ ਆ।
ਇੱਕ ਮਿੰਟ ਖੜ ਜਾ ਯਾਰ, ਇੱਕ ਮਿੰਟ ਰੁਕ ਜਾ।
ਕੀ ਵੈਰੀਫਾਈ ਕਰਨਾ ਹੈ?
ਦੱਸੋ ਭਾਈ ਸਾਹਿਬ।
ਓਏ ਇੱਕ ਮਿੰਟ ਜਨਾਬ, ਇੱਕ ਮਿੰਟ।
ਸਾਰਿਆਂ ਨੂੰ ਅੰਦਰ ਵਾੜੋ, ਸਾਰਿਆਂ ਤੋਂ ਵੈਰੀਫਾਈ ਕਰ ਲਓ ਜੋ ਕਰਨਾ ਹੈ।
ਭਾਜੀ, ਇੱਕ ਮਿੰਟ।
ਮੇਰੀ ਗੱਲ ਸੁਣੋ, ਜਿਹਨੇ ਫੋਨ ਖੋਲਿਆ, ਉਹ ਵੈਰੀਫਾਈ ਕਰਨਾ, ਉਹ ਕਰੋ।
ਓਏ ਸਾਈ, ਉਦਾਂ ਨਾ ਕਰੋ, ਆਰਾਮ ਨਾਲ ਬੈਠੋ, ਆਰਾਮ ਨਾਲ ਜਿਹੜੇ ਵੀ ਹੈਗੇ।
ਮੇਰਾ ਸਾਹ
2 ਵੱਜ ਗਏ।
ਹੈਲੋ, ਇੱਕ ਨੰਬਰ ਥਾਣੇ ਕਹਿੰਦਾ ਸਾਰਿਆਂ ਨੂੰ ਕੁੱਟਣਾ ਇਹਨਾਂ ਨੂੰ, ਸਾਰਿਆਂ ਨੂੰ ਕੁੱਟਣਾ। ਮੈਂ ਕਿਹਾ ਦੱਸੋ ਸੀ ਕੀ ਹੈ?
ਬੰਦੇ ਤੁਸੀਂ ਬਿਠਾਏ ਹੋਏ ਆ, ਕੋਈ ਗੱਲ ਨਹੀਂ, ਕੋਈ ਬਾਤ।
ਤੁਸੀਂ ਕਹਿ ਰਹੇ ਹੋ ਫੋਨ
ਆਪਾਂ ਉੱਥੋਂ ਮਿਲੇ ਆ।
ਕਿਹੜੀ ਇਹਨਾਂ ਕੋਲ ਫੀਸ ਲੱਭੀ ਤੁਹਾਨੂੰ?
ਦੱਸੋ ਕੀ ਹੈ ਸਾਨੂੰ? ਪਤੰਗ ਲੈਣਾ।
ਸਾਰੇ ਇੱਕ ਘੰਟੇ ਬਾਅਦ ਸਾਰੇ ਇਕੱਠੇ ਹੋਏ ਆ ਜੀ। ਜਦੋਂ ਕਿਸੇ ਦੇ ਘਰ ਫੋਨ ਜਾਊਗਾ, ਅਗਲਾ ਆਊਗਾ ਹੀ ਨਹੀਂ। ਹਾਂ, ਕਰ ਲਓ ਤੁਸੀਂ, ਜੇ ਕੋਈ ਵਿੱਚ ਇਹਨਾਂ ਦੀ ਗਲਤੀ ਹੈ।
ਕਹਿੰਦਾ ਮੈਂ ਤੇਰੀ ਨਾ ਉਹ ਕੁੱਟੂੰਗਾ।
ਭਾਈ, ਕੀ ਹੈ, ਕੀ ਹੋਇਆ?
3 ਨੰਬਰ ਥਾਣੇ ਦਾ ਕੋਈ ਬੰਦਾ ਸੀ ਮੁਲਾਜ਼ਮ ਇੱਕ, ਅੰਦਰ ਆਇਆ, ਕਹਿੰਦਾ ਤੇਰੀ ਮੈਂ ਲੱਤਾਂ ਕੁੱਟਾਂਗਾ। ਭਾਈ ਤੋਂ ਮੇਰੀ ਗੱਲ ਸੁਣੋ, ਮੇਰਾ ਨਾਮ ਮੈਕੀ ਹੈ। ਕਾਰਨ ਪੁੱਛੋ ਨਾ, ਇਹਨਾਂ ਨੂੰ ਪੁੱਛੋ।
ਭਾਈ, ਅਸੀਂ ਵੀ ਸ਼ਹਿਰਦਾਰੀ ਚ ਰਹਿੰਦੇ ਆ ਕਿ ਆਦੀਵਾਸੀ ਥੋੜ੍ਹੀ ਹੈਗੇ ਆ।
ਸਰ, ਦੱਸੋ ਜੀ। ਦੱਸੋ ਜੀ। ਸਾਰਾ ਸ਼ਹਿਰ ਜਾਣਦਾ ਯਾਰ ਸਾਨੂੰ।
ਅਸੀਂ ਸ਼ਹਿਰਦਾਰੀ ਚ ਰਹਿੰਦੇ ਆ ਕਿ ਕਿ ਦੋ ਨੰਬਰ ਦਾ ਕੰਮ ਥੋੜ੍ਹੀ ਕਰਦੇ ਆ ਅਸੀਂ?
ਹੈ
ਸਿਸਟਮ ਬੰਦਾ ਨਹੀਂ ਪਿਆ।
ਆਹ ਭਰਾ ਖੜਾ ਵਾ ਆ, ਹੁਣੇ ਤੁਸੀਂ ਆ ਚੌਂਕ ਦੇ ਵਿੱਚ, 3 ਨੰਬਰ ਚੌਂਕ ਤੇ ਤੁਸੀਂ ਕੈਮਰੇ ਚੈੱਕ ਕਰ ਲਓ।
ਕੋਈ ਏਦਾਂ ਦੀ ਮੇਰੇ ਕੋਲ ਦੁਕਾਨ ਤੇ ਤਿੰਨ ਬ੍ਰਦਰ ਮੇਰੇ ਆਏ ਸੀ, ਤਿੰਨੋਂ ਮੇਰੇ ਕੋਲ ਹੋ ਕੇ ਗੁਲਾਬ ਜਾਮੁਨ ਗਜਰੇਲਾ ਖਾ ਕੇ ਇਹ ਹੁਣੇ ਗਏ ਨੇ ਤੇ ਉਹਨਾਂ ਨੇ ਕੀ ਉਹਨਾਂ ਨੇ ਮੇਰਾ ਨਾਮ ਕਰਨ ਹੈ, ਆਪਣਾ ਆਨੰਦ ਆਈਸਕ੍ਰੀਮ ਦੁਕਾਨ ਆ 3 ਨੰਬਰ ਚੌਂਕ 'ਚ।
ਕੀ ਨਾਮ ਤੁਹਾਡਾ?
ਹਾਂਜੀ, ਹੋਇਆ ਤਾਂ ਮੈਨੂੰ ਤਾਂ ਹੁਣੇ ਦੁਕਾਨ ਤੇ ਬੈਠਾ ਸੀ।
ਕਿੱਥੇ?
ਇਹ ਮੇਰੇ ਕੋਲ ਹੁਣੇ ਗਏ ਨੇ ਦੋਨੋਂ ਭਰਾ, ਨਾਲ ਇੱਕ ਰਿਸ਼ੀ ਵੀਰ ਹੈਗਾ, ਤਿੰਨੋਂ ਗਏ ਨੇ ਮੇਰੇ ਕੋਲ ਖਾ ਖਾ ਕੇ ਗਜਰੇਲਾ ਖਾਦਾ, ਗੁਲਾਬ ਜਾਮੁਨ ਖਾਧਾ।
ਤੁਸੀਂ ਕਹਿੰਦੇ ਹੋ ਫੋਨ ਕਰਕੇ।
ਕੁਛ ਵੀ ਆਪਾਂ ਨੂੰ ਇਸ ਬਾਰੇ ਨਹੀਂ ਹੈਗੀ, ਚਾਈਨਾ ਡੋਰ ਹੈਗੀ ਹੈ ਉਹਨਾਂ ਨਾ ਤਾਂ ਉਹ ਚਾਈਨਾ ਡੋਰ ਮੈਂ ਉਡਾਣ ਵਾਲੇ ਹੀ ਨਹੀਂ ਹੈਗੇ। ਅਸੀਂ ਤਾਂ ਪਹਿਲੇ ਜਦੋਂ ਪਿਛਲੇ ਸਾਲ ਵੀ ਉਡਾਣਾ ਗੁੱਡੇ ਉਡਾਏ ਨਾ, ਤੇ ਆਮ ਡੋਰ ਨਾਲ ਹੀ ਉਡਾਏ ਨੇ।
ਮੈਂ ਆਪਣੇ ਜਵਾਕਾਂ ਵਾਸਤੇ ਪਤੰਗ ਲੈਣ ਆਇਆ ਸੀਗਾ, ਇੱਥੇ ਮੇਰਾ ਬਿੱਲ ਬਣਦਾ ਹੋਇਆ ਸੀਗਾ। ਪਿੱਛੋਂ ਪੁਲਿਸ ਆਈ, ਸਾਰਿਆਂ ਦੇ ਮੇਰਾ ਮੋਬਾਈਲ ਵੀ ਖੋਇਆ, ਸਾਰਿਆਂ ਦਾ ਮੋਬਾਈਲ ਖੋ ਕੇ ਆਪਣੇ ਨਾਲ ਲੈ ਗਏ। ਸਾਨੂੰ 2 ਘੰਟੇ ਡੱਕਿਆ ਪਿਆ। ਮੈਂ ਕਿਹਾ ਦੱਸੋ ਸੀ ਸਾਡਾ ਕਸੂਰ ਕੀ ਹੈ? ਕੋਈ ਗੱਲ ਨਹੀਂ, ਕਹਿੰਦੇ ਦੱਸਦੇ ਜੀ, ਦੱਸਦੇ ਜੀ, ਦੱਸਦੇ ਜੀ। ਕਹਿੰਦੇ 10 ਮਿੰਟ ਰੁਕੋ। ਮੈਂ ਕਿਹਾ ਮੇਰਾ ਸਾਹ ਗੁੰਮ ਹੋ ਰਿਹਾ, ਮੈਨੂੰ 5 ਮਿੰਟ, ਮੈਨੂੰ ਹੱਥ ਕੜੀ ਲਾ ਦਿਓ, ਮੈਨੂੰ ਬਾਹਰ ਲੈ ਜਾਓ, ਬਾਹਰ ਜਾ ਕੇ ਬਿਠਾ ਲਓ। ਜੇ ਤੁਹਾਨੂੰ ਕੋਈ ਲੱਗਦਾ ਮੈਂ ਗਲਤ ਹਾਂ ਤੇ ਮੈਨੂੰ ਜਿੱਥੇ ਮਰਜ਼ੀ ਜੋ ਸਜ਼ਾ ਦੇਣੀ ਦੇ ਦਿਓ। ਪਤੰਗ ਲੈਣੇ ਵੀ ਇਹ ਸਜ਼ਾ ਹੋ ਗਈ, ਦੱਸੋ।
ਸਰ ਦੇਖੋ ਸੀ ਆ ਗੱਡੀ ਖੜੀ ਵੀ ਹੈ।
ਆਹ ਗੱਡੀ ਖੜੀ ਹੈ ਵੀਰੇ ਆਪਣੀ। ਗੱਡੀ ਖੜੀ ਹੈ, ਤਲਾਸ਼ੀ ਲੈ ਲਓ। ਅਸੀਂ ਤਾਂ ਪਤੰਗ ਲੈਣ ਆਏ ਆ। ਆਹ ਬੇਟਾ ਵਾ, ਇਹਨੇ ਆ ਦੇਖੋ, ਇਹਨੇ ਸਾਨੂੰ ਕਿਹਾ ਵਾ। ਮੈਂ ਆਪ
ਰੋਈ ਨਾ, ਹਾਂ ਤਾਂ ਰੋਈ ਨਾ ਦੱਸਾਂ ਤੂੰ।
ਮੈਂ ਆਪ ਨਿਊਜ਼ ਤੋਂ ਹੈਗਾ ਵਾਂ, ਠੀਕ ਹੈ ਨਾ? ਮੈਂ ਭਾਈ ਦੇ ਨਾਲ ਸੀਗਾ। ਇਹਦਾ ਬੇਟੇ ਦਾ ਫੋਨ ਆਇਆ ਵਾ।
ਪਤਾ ਨਹੀਂ ਇਹਨਾਂ ਨੂੰ ਪਤਾ ਹੋਊਗਾ।
ਇਹਨਾਂ ਦਾ ਫੋਨ ਆਇਆ ਵਾ ਬੇਟੇ ਦਾ, ਕਹਿੰਦਾ ਚਾਚੂ ਮੈਂ ਪਤੰਗ ਲੈਣੇ ਆ, ਕਹਿੰਦਾ ਪਾਪਾ, ਕਹਿੰਦਾ ਮੈਂ ਲੈ ਆਣਾ ਵਾ।
ਤੁਸੀਂ ਕਹਿ ਦਿਓ ਫੋਨ।
ਭਾਈ ਮੈਂ
ਹੁਣ ਇੰਨਾ ਧੱਕਾ ਯਾਰ, ਇੰਨਾ ਧੱਕਾ ਇਹਨਾਂ ਦਾ ਹੈ।
ਮੈਂ ਆਪ 14 ਨਿਊਜ਼ ਇੰਡੀਆ ਤੋਂ ਹੈਗਾ ਵਾਂ।
ਇੱਕ ਇੱਕ ਦੇ ਰੇਟ ਲਾਉਂਗਾ।
12:30, 1 ਵੱਜ ਗਿਆ ਸਰ, ਕੀ ਕਾਰਨ ਕੀ ਹੈ?
ਸਾਡਾ ਕਹਿਣਾ ਨਹੀਂ ਹੁੰਦਾ, ਨਹੀਂ ਹੁੰਦਾ, ਹੋਰ ਰੱਖਣਾ ਉਹਨੇ ਆਪ ਹੀ।
ਲੋਕਾਂ ਨੂੰ ਅੰਦਰ ਉਰੇ ਰੱਖਿਆ ਹੋਇਆ ਸਰ, ਕੋਈ ਤਾਂ ਕਾਰਨ ਹੋਊਗਾ।
ਭਾਵੇਂ ਤੂੰ ਰੱਖ ਦੇ।
ਇਨਫੋਰਮੇਸ਼ਨ ਹੈਗੀ ਆ ਜਾਂ ਕੋਈ ਚੈਕਿੰਗ ਕਰਨੀ ਸੀ, ਕੁਛ ਤਾਂ ਹੋਊਗਾ।
ਜਿਵੇਂ ਇਹਨਾਂ ਦਾ ਨਹੀਂ ਹੁੰਦਾ ਆ, ਵਿੱਕੀ ਨੇ ਦੇ ਲਾ ਕੁੜੀ।
ਮੇਰੇ ਬ੍ਰਦਰ ਆ ਮੇਰਾ ਜਵਾਕ ਹੈ, ਇਹਨੇ ਕਿਹਾ ਪਤੰਗ ਲੈਣੇ ਆ। ਮੇਰੀ ਨਾ ਮੇਰੀ ਜਿੰਨੀ ਵੈਰੀਫਾਈ ਕਰਨੀ ਮੇਰੇ ਕਰ ਲਓ।
ਇੱਕ ਮਿੰਟ ਭਾਜੀ।
ਹਾਂ।
ਸਰ, ਗੱਲ ਵੀ ਥੋੜੀ।
ਦੇਖਿਆ ਫਿਰ ਕਿਤੇ ਵੀ ਚਾਈਨਾ।
ਦੇਖੀ ਜਾਂਦੇ ਆ, ਸਿਸਟਮ ਬੰਦਾ ਨਹੀਂ ਪਿਆ।
ਠੀਕ ਹੈ, ਇੱਕ ਮਿੰਟ ਖੜ ਜਾ ਯਾਰ, ਇੱਕ ਮਿੰਟ ਖੜ ਜਾ। ਇਹ ਪਿਛਲੇ 20 ਮਿੰਟ ਤੋਂ ਰੌਲਾ ਪਾ ਰਿਹਾ ਕਿ ਮੈਨੂੰ ਸਾਹ ਨਹੀਂ ਆ ਰਿਹਾ। ਆਪਾਂ ਨੂੰ ਸ਼ਟਰ ਖੋਲ੍ਹਣ ਦੀ ਕੀ ਦਿੱਕਤ ਆ? ਤੇ ਮੁਲਾਜ਼ਮ ਉੱਤੇ ਖੜੇ ਆ। ਨੰਬਰ 1, ਉਹ ਹੁਣ ਆਇਆ ਭਾਜੀ ਬਾਹਰ।
ਮੈਂ ਕਿਹਾ ਮੈਨੂੰ ਹੱਥ ਕੜੀ ਲਾ ਦਿਓ, ਮੈਨੂੰ ਬਾਹਰ ਲੈ ਜਾਓ।
ਹੁਣ ਇਦਾਂ ਨਹੀਂ ਆਏ। ਨੰਬਰ 2, ਅੰਦਰ ਕੈਮਰੇ ਲੱਗੇ ਸਰ ਦੋ, ਹੁਣ ਕੈਮਰੇ ਨਹੀਂ ਹੈਗੇ।
ਤੁਸੀਂ ਟਾਈਡੀ ਕਰਤੀ।
ਹੁਣ ਕੈਮਰੇ ਉਹ ਕਹਿੰਦੇ, ਇਹ ਕਹਿੰਦੇ ਮੁਲਾਜ਼ਮ ਨੇ ਵੱਟੇ।
ਕੋਈ ਨਹੀਂ, ਆਪਾਂ ਚੈੱਕ ਕਰ ਚਾਈਨਾ ਤੋਂ ਰਖਵਾ ਦੇ ਉਹਨੂੰ ਕਿ ਤਾਲਾ ਰੱਖ।
ਹਾਂ, ਕਰ ਲਓ ਸਰ।
ਕਿੱਥੇ?
ਘੰਟੇ ਤੇ ਖੜੇ ਆ, ਕਰ ਲਓ ਕੋਆਪਰੇਟ।
ਖੜੇ ਆ।